ਕਿਸਾਨ ਭਰਾਵੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ ਚੈਨਲ ਜੰਕਸ਼ਨ ਖੇਤੀਬਾੜੀ ਤੇ। ਉਮੀਦ ਕਰਦੇ ਹਾਂ ਸਾਰੇ ਭੈਣ ਭਰਾ ਰਾਜੀ ਖੁਸ਼ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ, ਤੰਦਰੁਸਤ ਹੋਵੋਗੇ। ਬਾਸਮਤੀ ਦੇ ਰੇਟਾਂ ਦੇ ਬਾਰੇ ਗੱਲ ਕਰਦੇ ਹਾਂ। ਬਾਸਮਤੀ ਦੇ ਰੇਟ ਟੌਪ ਰੇਟ ਮੰਡੀਆਂ ਦੇ ਵਿੱਚ ਇਸ ਵੇਲੇ ਕੀ ਰਹੇ ਨੇ? ਕੱਲ੍ਹ ਜਿਹੜਾ ਗਿਆਰਾਂ ਦਸੰਬਰ ਲੰਘ ਕੇ ਗਿਆ, ਉਹਦੇ ਵਿੱਚ ਗਿਆਰਾਂ ਇੱਕੀ ਮੰਡੀਆਂ ਦੇ ਵਿੱਚ ਕਿਹੜੀਆਂ ਮੰਡੀਆਂ 'ਚ ਸਭ ਤੋਂ ਵੱਧ ਉੱਚੇ ਭਾਅ ਰਹੇ ਨੇ? ਇਸੇ ਤਰ੍ਹਾਂ ਸਤਾਰਾਂ ਅਠਾਰਾਂ ਦਾ, ਅਠਾਰਾਂ ਪਚਾਸੀ ਦਾ ਜਾਂ ਪੰਦਰਾਂ ਸੌ ਨੌ ਦਾ ਵੱਧ ਤੋਂ ਵੱਧ ਭਾਅ ਮੰਡੀਆਂ ਦੇ ਵਿੱਚ ਕੀ ਰਿਹਾ, ਇਹਦੇ ਬਾਰੇ ਇਸ ਵੀਡੀਓ 'ਚ ਆਪਾਂ ਗੱਲ ਕਰਾਂਗੇ। ਜ਼ਿਆਦਾ ਬਾਸਮਤੀ ਵੇਚੀ ਜਾ ਚੁੱਕੀ ਹੈ, ਕਾਫੀ ਕਿਸਾਨ ਹਲੇ ਵੀ ਰਹਿੰਦੇ ਨੇ, ਉਹਨਾਂ ਨੂੰ ਇਹ ਅੰਦਾਜ਼ਾ ਹੋ ਜੂ ਵੀ ਕਿਹੜੀਆਂ ਮੰਡੀਆਂ ਦੇ ਵਿੱਚ ਕਿਸ ਤਰ੍ਹਾਂ ਦੇ ਭਾਅ ਚੱਲਦੇ ਨੇ। ਹਰਿਆਣੇ ਅਤੇ ਪੰਜਾਬ ਦੀਆਂ ਕੁਝ ਮੰਡੀਆਂ ਦੇ ਰੇਟ ਨੇ ਜਿਹੜੇ ਆਪਾਂ ਤੁਹਾਡੇ ਨਾਲ ਸਾਂਝੇ ਕਰਾਂਗੇ। ਪਹਿਲਾਂ ਗੱਲ ਗਿਆਰਾਂ ਇੱਕੀ ਦੀ ਕਰਦੇ ਹਾਂ। ਗਿਆਰਾਂ ਇੱਕੀ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਤਰਤਾਲੀ ਸੌ ਪੰਝੱਤਰ ਰੁਪਏ ਤੱਕ ਵਿਕੀ ਆ। ਇਸੇ ਤਰ੍ਹਾਂ ਪਾਤੜਾਂ ਮੰਡੀ ਦੇ ਵਿੱਚ ਗਿਆਰਾਂ ਇੱਕੀ ਤਰਤਾਲੀ ਸੌ ਪੈਂਹਠ ਰੁਪਏ, ਮਲੇਰਕੋਟਲਾ ਮੰਡੀ ਦੇ ਵਿੱਚ ਬਿਆਲੀ ਸੌ ਨੱਬੇ ਰੁਪਏ ਤੱਕ ਵਿਕੀ ਆ। ਤਰਨ ਤਾਰਨ ਦੇ ਵਿੱਚ ਤਰਤਾਲੀ ਸੌ ਵੀਹ ਰੁਪਏ। ਹਰਿਆਣੇ ਦੀਆਂ ਕੁਝ ਮੰਡੀਆਂ ਦੇ ਵਿੱਚ ਗਿਆਰਾਂ ਇੱਕੀ ਜੀਂਦ ਮੰਡੀ ਦੇ ਵਿੱਚ ਬਿਆਲੀ ਸੌ ਪਚਾਨਵੇਂ ਰੁਪਏ ਤੱਕ ਵਿਕੀ ਆ। ਗੋਹਾਣਾ ਮੰਡੀ ਬਿਆਲੀ ਸੌ ਸੱਠ ਰੁਪਏ, ਰੋਹਤਕ ਮੰਡੀ ਦੇ ਵਿੱਚ ਤਰਤਾਲੀ ਸੌ ਵੀਹ ਰੁਪਏ ਤੱਕ ਰੇਟ ਰਿਹਾ। ਇਸੇ ਤਰ੍ਹਾਂ ਜਿਹੜਾ ਚੀਕਾ ਮੰਡੀ ਦੇ ਵਿੱਚ ਬਿਆਲੀ ਸੌ ਸੱਤਰ ਰੁਪਏ ਤੱਕ ਗਿਆਰਾਂ ਇੱਕੀ ਦਾ ਜਿਹੜਾ ਰੇਟ ਰਿਹਾ। ਸਤਾਰਾਂ ਅਠਾਰਾਂ ਜਿਹੜੀ ਬਾਸਮਤੀ ਆ, ਉਹ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਪੈਂਤੀ ਸੌ ਵੀਹ ਰੁਪਏ ਤੱਕ ਵਿਕੀ ਆ। ਤਰਨ ਤਾਰਨ ਦੇ ਵਿੱਚ ਪੈਂਤੀ ਸੌ ਰੁਪਏ ਤੱਕ ਰੇਟ ਰਿਹਾ। ਇਸੇ ਤਰ੍ਹਾਂ ਪਾਤੜਾਂ ਮੰਡੀ ਦੀ ਗੱਲ ਕਰਦੇ ਹਾਂ, ਪਾਤੜਾਂ ਦੇ ਵਿੱਚ ਪੈਂਤੀ ਸੌ ਦਸ ਰੁਪਏ, ਮਲੇਰਕੋਟਲਾ ਦੇ ਵਿੱਚ ਚੌਂਤੀ ਸੌ ਪੰਝੱਤਰ ਰੁਪਏ ਤੱਕ ਰੇਟ ਰਿਹਾ। ਹਰਿਆਣਾ ਦੀਆਂ ਕੁਝ ਮੰਡੀਆਂ ਦੇ ਵਿੱਚ ਜਿਹੜੀ ਸਤਾਰਾਂ ਅਠਾਰਾਂ ਪੈਂਤੀ ਸੌ ਰੁਪਏ ਤੱਕ ਕੈਥਲ ਮੰਡੀ 'ਚ ਵਿਕੀ ਆ, ਜੀਂਦ ਮੰਡੀ 'ਚ ਪੈਂਤੀ ਸੌ ਦਸ ਰੁਪਏ, ਗੋਹਾਣਾ ਮੰਡੀ ਪੈਂਤੀ ਸੌ, ਚੀਕਾ ਮੰਡੀ ਦੇ ਵਿੱਚ ਪੈਂਤੀ ਸੌ ਵੀਹ ਰੁਪਏ ਤੱਕ ਜਿਹੜੀ ਸਤਾਰਾਂ ਅਠਾਰਾਂ ਵਿਕੀ ਆ। ਇਸੇ ਤਰ੍ਹਾਂ ਅਠਾਰਾਂ ਪਚਾਸੀ ਦੀ ਗੱਲ ਕਰ ਲੈਂਦੇ ਹਾਂ। ਅਠਾਰਾਂ ਪਚਾਸੀ ਪੰਜਾਬ ਦੇ ਵਿੱਚ ਪਾਤੜਾਂ ਮੰਡੀ 'ਚ ਸੈਂਤੀ ਸੌ ਅੱਸੀ ਰੁਪਏ ਤੱਕ, ਰਾਜਪੁਰਾ ਮੰਡੀ ਦੇ ਵਿੱਚ ਅਠੱਤੀ ਸੌ ਦਸ ਰੁਪਏ ਤੱਕ ਵਿਕੀ ਆ। ਮਲੇਰਕੋਟਲਾ ਦੀ ਗੱਲ ਕਰੀਏ, ਮਲੇਰਕੋਟਲਾ ਸੈਂਤੀ ਸੌ ਪੈਂਹਠ ਰੁਪਏ ਤੱਕ ਵਿਕੀ ਆ। ਹਰਿਆਣੇ ਦੇ ਵਿੱਚ ਅਠਾਰਾਂ ਪਚਾਸੀ ਜਿਹੜੀ ਗੋਹਾਣਾ ਮੰਡੀ ਅਠੱਤੀ ਸੌ ਪੰਜਾਹ ਰੁਪਏ, ਜੀਂਦ ਮੰਡੀ ਦੇ ਵਿੱਚ ਅਠੱਤੀ ਸੌ ਰੁਪਏ ਤੱਕ ਵਿਕੀ ਆ ਅਤੇ ਨਰਵਾਣਾ ਮੰਡੀ ਦੇ ਵਿੱਚ ਸੈਂਤੀ ਸੌ ਰੁਪਏ ਅਠਾਰਾਂ ਪਚਾਸੀ ਵਿਕੀ ਆ। ਚੌਦਾਂ ਜ਼ੀਰੋ ਇੱਕ ਜਿਹੜੀ ਮੁਸਲ ਬਾਸਮਤੀ ਹੈ, ਉਹ ਤਰਨ ਤਾਰਨ ਦੇ ਵਿੱਚ ਬੱਤੀ ਸੌ ਨੱਬੇ ਰੁਪਏ ਤੱਕ ਵਿਕੀ ਆ। ਸ੍ਰੀ ਮੁਕਤਸਰ ਸਾਹਿਬ ਬੱਤੀ ਸੌ ਦਸ ਰੁਪਏ, ਪਾਤੜਾਂ ਮੰਡੀ ਦੇ ਵਿੱਚ ਬੱਤੀ ਸੌ ਪੱਚੀ ਰੁਪਏ ਤੱਕ ਵਿਕੀ ਆ।
ਹਰਿਆਣੇ ਦੇ ਵਿੱਚ ਇਹ ਸਿਰਸਾ ਮੰਡੀ ਦੇ ਵਿੱਚ ਬੱਤੀ ਸੌ ਪਚਾਨਵੇਂ ਰੁਪਏ ਵਿਕੀ ਆ। ਕੈਥਲ ਦੇ ਵਿੱਚ ਬੱਤੀ ਸੌ ਪੈਂਹਠ ਰੁਪਏ, ਫਤਿਹਾਬਾਦ ਮੰਡੀ ਦੇ ਵਿੱਚ ਬੱਤੀ ਸੌ ਪੰਜਾਹ ਰੁਪਏ ਤੱਕ ਚੌਦਾਂ ਜ਼ੀਰੋ ਇੱਕ ਜਿਹੜੀ ਮੁਸਲ ਬਾਸਮਤੀ ਵਿਕੀ ਆ। ਇਸੇ ਤਰ੍ਹਾਂ ਪੰਦਰਾਂ ਸੌ ਨੌ ਆ, ਇਹ ਜਿਹੜੀ ਮੁਕਤਸਰ, ਸ੍ਰੀ ਮੁਕਤਸਰ ਸਾਹਿਬ ਦੇ ਵਿੱਚ ਪੰਦਰਾਂ ਸੌ ਨੌ ਦਾ ਜਿਹੜਾ ਰੇਟ ਰਿਹਾ ਉਨੱਤੀ ਸੌ ਪਝੱਤਰ ਰੁਪਏ। ਮਾਨਸਾ ਮੰਡੀ ਦੇ ਵਿੱਚ ਉਨੱਤੀ ਸੌ ਪੰਜਾਹ ਰੁਪਏ ਤੱਕ ਵਿਕੀ ਆ। ਪਾਤੜਾਂ ਦੀ ਗੱਲ ਕਰੀਏ, ਉੱਥੇ ਤਿੰਨ ਹਜ਼ਾਰ ਅੱਸੀ ਤੱਕ ਵਿਕੀ ਆ। ਬਟਾਲਾ ਮੰਡੀ ਦੇ ਵਿੱਚ ਤਿੰਨ ਹਜ਼ਾਰ ਤੱਕ ਵਿਕੀ ਆ। ਹਰਿਆਣੇ ਦੇ ਵਿੱਚ ਸਿਰਸਾ ਮੰਡੀ 'ਚ ਇਕੱਤੀ ਸੌ ਰੁਪਏ ਤੱਕ ਵਿਕੀ ਆ। ਕੈਥਲ ਦੇ ਵਿੱਚ ਤਿੰਨ ਹਜ਼ਾਰ ਨੱਬੇ ਅਤੇ ਡਾਬਰਾ ਮੰਡੀ ਜਿਹੜੀ ਅਠਾਈ ਸੌ ਸੱਤਰ ਰੁਪਏ ਤੱਕ ਪੰਦਰਾਂ ਸੌ ਨੌ ਵਿਕੀ ਆ। ਇਹ ਵੱਖ-ਵੱਖ ਮੰਡੀਆਂ ਦੇ ਰੇਟ ਸੀਗੇ ਜਿਹੜੇ ਟੋਪ ਰੇਟ ਵੱਧ ਤੋਂ ਵੱਧ ਇਹਨਾਂ ਮੰਡੀਆਂ ਦੇ ਵਿੱਚ ਗਿਆਰਾਂ ਇੱਕੀ, ਸਤਾਰਾਂ ਅਠਾਰਾਂ, ਅਠਾਰਾਂ ਪਚਾਸੀ ਜਾਂ ਚੌਦਾਂ ਜ਼ੀਰੋ ਇੱਕ ਆ, ਇਹ ਵੱਧ ਤੋਂ ਵੱਧ ਰੇਟ ਰਹੇ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਰੇਟਾਂ ਦੇ ਵਿੱਚ ਫਿਲਹਾਲ ਹਾਲੇ ਕੋਈ ਵਾਧੇ ਦੀ ਜ਼ਿਆਦਾ ਉਮੀਦ ਨਹੀਂ। ਜਿਨ੍ਹਾਂ ਕਿਸਾਨਾਂ ਦੇ ਕੋਲੇ ਬਾਸਮਤੀ ਪਈ ਹੈ, ਉਹ ਆਪਣੀ ਫਸਲ ਵੱਖ-ਵੱਖ ਮੰਡੀਆਂ ਦੇ ਰੇਟ ਦੇਖ ਕੇ ਹੁਣ ਵੇਚ ਸਕਦੇ ਨੇ। ਇਸ ਤੋਂ ਜ਼ਿਆਦਾ ਅੱਗੇ ਕੋਈ ਰੇਟਾਂ ਦੇ ਵਿੱਚ ਬਹੁਤ ਵੱਡਾ ਵਾਧਾ ਹੋਣ ਦੀ ਉਮੀਦ ਨਹੀਂ, ਕਿਉਂਕਿ ਇੰਟਰਨੈਸ਼ਨਲ ਪੱਧਰ ਦੇ ਉੱਤੇ ਰੇਟਾਂ ਦੇ ਵਿੱਚ ਕੁਛ ਬਹੁਤ ਜਿਹੜਾ ਵਾਧਾ ਦਿਖਾਈ ਨਹੀਂ ਦਿੰਦਾ। ਅਤੇ ਇਹ ਸੀ ਵੱਖ-ਵੱਖ ਮੰਡੀਆਂ ਦੇ ਰੇਟ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਅੰਤ ਵਿੱਚ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ੍ਰੀ ਅਕਾਲ, ਧੰਨਵਾਦ।